ਸਤਿ ਸ੍ਰੀ ਅਕਾਲ ਦੋਸਤੋ, NB news ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਤੁਹਾਡਾ। ਤਾਂ ਅੱਜ ਆਪਾਂ ਗੱਲ ਕਰਾਂਗੇ ਲੋਕ ਸਭਾ ਹਲਕਾ ਫਿਰੋਜ਼ਪੁਰ ਦੀ ਜਿਹੜੀ ਸੀਟ ਦੇ ਬਾਰੇ। ਤਾਂ ਸਾਡੇ ਨਾਲ ਅੱਜ ਮੌਜੂਦ ਨੇ ਰਾਜਿੰਦਰ ਕੁਮਾਰ ਸ਼ਰਮਾ ਜੀ, ਜੋ ਕਿ bjp party ਦੇ ਜ਼ਿਲ੍ਹਾ ਫਾਜ਼ਿਲਕਾ ਯੁਵਾ ਮੋਰਚਾ ਦੇ ਸਪੋਕਸਪਰਸਨ ਨੇ।
ਬਹੁਤ ਬਹੁਤ ਧੰਨਵਾਦ ਜੀ। ਜੀ ਆਇਆਂ ਨੂੰ।
ਤਾਂ ਸ਼ਰਮਾ ਜੀ, ਸਾਡਾ ਤੁਹਾਨੂੰ ਇੱਕ ਅਹਿਮ ਸਵਾਲ ਸੀ, ਜਿਹੜਾ ਇੱਕ ਬੜੇ ਦੇਰ ਤੋਂ ਜਿਹੜੀ ਇੱਕ ਚਰਚਾ ਦਾ ਇੱਕ ਵਿਸ਼ਾ ਬਣਿਆ ਹੋਇਆ ਕਿ ਕਾਂਗਰਸ ਪਾਰਟੀ ਦੇ ਜਿਹੜੇ ਸਾਬਕਾ ਵਿਧਾਇਕ ਰਮਿੰਦਰ ਆਂਵਲਾ ਜੀ ਹੈ, ਤਾਂ ਉਹ ਇੱਕ ਚਰਚਾ ਜਿਹੜੀ ਛਿੜੀ ਹੋਈ ਸੀ ਕਿ ਗੱਲ ਹੋ ਰਹੀ ਸੀ ਕਿ ਉਹ ਇੱਕ ਨਵੀਂ ਪਾਰਟੀ ਜਿਹੜੀ ਇੱਕ ਜੁਆਇਨ ਮਤਲਬ ਕਰਨ ਜਾ ਰਹੇ ਹੈ। ਇੱਕ ਜਿਹੜੀ ਚਰਚਾ ਇੱਕ ਆ ਰਹੀ ਸੀ ਕਿ ਉਹ ਆਮ ਆਦਮੀ ਪਾਰਟੀ ਦੇ ਵਿੱਚ ਜਾ ਰਹੇ ਹੈ, ਫਿਰ ਉਸ ਤੋਂ ਬਾਅਦ ਜਿਹੜੀ ਇੱਕ ਚਰਚਾ ਜਿਹੜੀ ਸੁਣੀ ਕਿ ਉਹ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਹੈ। ਤਾਂ ਹੁਣ ਜਿਹੜੀ ਇੱਕ ਨਵੀਂ ਚਰਚਾ ਜਿਹੜੀ ਉੱਭਰ ਕੇ ਆ ਰਹੀ ਹੈ, ਤਾਂ ਉਹ ਇਹ ਸੁਣਿਆ ਗਿਆ ਕਿ ਉਹ bjp party ਦੇ ਵਿੱਚ ਜਿਹੜੀ ਹੈਗੀ ਕਿ ਸ਼ਾਮਲ ਹੋਣ ਜਾ ਰਹੇ ਹੈ। ਤਾਂ ਤੁਹਾਨੂੰ ਬਿਲਕੁਲ ਪੂਰੀ ਤਰ੍ਹਾਂ ਜਾਣਕਾਰੀ ਹੋਏਗੀ ਕਿ ਇਹਦੇ ਬਾਰੇ ਤੁਹਾਡਾ ਜਿਹੜਾ ਕੀ ਵਿਚਾਰ ਹੈ, ਤੁਹਾਡਾ ਕੀ ਕਹਿਣਾ ਹੈ?
ਸੋ NB news ਦਾ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ ਜੀ। ਸੋ ਹਰਪ੍ਰੀਤ ਜੀ, ਤੁਸੀਂ ਇੱਕ ਬਹੁਤ ਹੀ ਅਹਿਮ ਸਵਾਲ ਜਿਹੜਾ ਕਿ ਮੇਰੇ ਤੋਂ ਪੁੱਛਿਆ। ਮੈਂ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਜ਼ਿਲ੍ਹਾ ਫਾਜ਼ਿਲਕਾ ਦਾ ਸਪੋਕਸਪਰਸਨ ਹੋਣ ਦੇ ਨਾਤੇ ਮੇਰਾ ਫਰਜ਼ ਵੀ ਬਣਦਾ ਕਿ ਇਸ ਦਾ ਜਵਾਬ ਦਿਆਂ ਮੈਂ ਤੁਹਾਨੂੰ। ਕਾਫੀ ਲੰਮੇ ਸਮੇਂ ਤੋਂ ਚਰਚਾਵਾਂ ਸੀਗੀਆਂ ਕਿ ਰਮਿੰਦਰ ਆਂਵਲਾ ਜੀ, ਕਾਂਗਰਸ ਪਾਰਟੀ ਦੇ ਸਾਬਕਾ ਵਿਧਾਇਕ ਹਲਕਾ ਜਲਾਲਾਬਾਦ ਤੋਂ, ਉਹਨਾਂ ਬਾਰੇ ਬਹੁਤ ਕਿਆਸਰਾਈਆਂ ਲਾਈਆਂ ਜਾ ਰਹੀਆਂ ਸੀ ਕਿ ਉਹ ਆਮ ਆਦਮੀ ਪਾਰਟੀ ਵਿੱਚ ਜਾ ਰਹੇ ਆ, ਅਕਾਲੀ ਦਲ ਵਿੱਚ ਪਾਰਟੀ ਵਿੱਚ ਸ਼ਾਮਲ ਹੋ ਰਹੇ ਆ, ਹੋਰ ਵੀ ਕਈ ਪਾਰਟੀਆਂ ਨਾਲ ਉਹਨਾਂ ਦਾ ਇਹ, ਹਰਪ੍ਰੀਤ ਜੀ, ਉਹਨਾਂ ਦਾ ਕਿਸੇ ਵੀ ਜਿਹੜਾ ਹੈਗਾ ਕੈਂਡੀਡੇਟ ਦਾ, ਉਹਦਾ ਆਪਣਾ ਪਰਸਨਲੀ ਡਿਸੀਜਨ ਹੈ। ਜਦੋਂ ਵੀ ਕੋਈ ਵੀ ਵਿਧਾਨ ਸਭਾ ਜਾਂ ਲੋਕ ਸਭਾ ਇਲੈਕਸ਼ਨਾਂ ਆਉਂਦੀਆਂ ਨਾ, ਤੇ ਜੋ ਵੀ ਪਾਰਟੀਆਂ ਦੇ ਸੀਨੀਅਰ ਲੀਡਰਸ਼ਿਪ ਜਾਂ ਸਾਬਕਾ MLA ਜਾਂ ਮੌਜੂਦਾ MLA, MP ਜਿਹੜੇ ਨੇ, ਇੱਧਰ ਉੱਧਰ ਫੇਰ ਬਦਲ ਹੁੰਦਾ ਰਹਿੰਦਾ ਹੈ। ਹਰ ਇੱਕ ਨੂੰ ਜਿਹੜਾ ਸੰਵਿਧਾਨਿਕ ਹੱਕ ਆ। ਸੋ ਤੁਸੀਂ ਮੈਨੂੰ ਪੁੱਛਿਆ ਕਿ ਭਾਰਤੀ ਜਨਤਾ ਪਾਰਟੀ ਵਿੱਚ ਆ ਰਹੇ ਕਿ ਨਹੀਂ ਆ ਰਹੇ। ਸੋ ਅਗਰ ਭਾਰਤੀ ਜਨਤਾ ਪਾਰਟੀ ਵਿੱਚ raminder singh avala ਜੀ ਆਉਂਦੇ ਨੇ, ਤਾਂ ਉਹਨਾਂ ਦਾ ਪਾਰਟੀ ਵਿੱਚ ਆਉਣ ਤੇ ਅਸੀਂ ਧੰਨਵਾਦ ਕਰਦੇ ਹਾਂ ਜੀ। ਬਾਕੀ ਰਹੀ ਗੱਲ ਟਿਕਟ ਦੀ, ਔਰ ਟਿਕਟ ਸਾਡੇ ਪਾਰਟੀ ਦੇ ਵਿੱਚ ਸਾਡੇ ਸੁਰਜੀਤ ਕੁਮਾਰ ਜਿਆਣੀ ਜੀ ਜਿਹੜੇ ਸਾਬਕਾ ਮਿਨਿਸਟਰ ਪੰਜਾਬ, ਔਰ ਰਾਣਾ ਸੋਢੀ ਜੀ ਜਿਹੜੇ ਨੇ ਬਹੁਤ ਸੀਨੀਅਰ ਲੀਡਰ ਬੈਠੇ ਆ ਜੀ। ਅਗਰ raminder singh avala ਜੀ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੁੰਦੇ ਆ ਤਾਂ ਉਹਨਾਂ ਦਾ ਜਿਹੜਾ ਕਿ ਟਿਕਟ ਦਾ ਫੈਸਲਾ ਕਰਨਾ ਜੇ ਇਹ ਹਾਈ ਕਮਾਂਡ ਦੇ, ਇਸ ਦਾ ਸਵਾਲ ਦਾ ਜਵਾਬ ਜਿਹੜਾ ਮੈਂ ਨਹੀਂ ਦੇ ਸਕਦਾ ਜੀ। ਇਹ ਹਾਈ ਕਮਾਂਡ ਦਾ ਫੈਸਲਾ ਹੀ ਹੈ। ਔਰ ਹਾਈ ਕਮਾਂਡ ਜੋ ਵੀ ਉਮੀਦਵਾਰ ਲੋਕ ਸਭਾ ਹਲਕਾ ਤੋਂ ਸਾਡੇ ਜਿਹੜਾ ਪਾਰਟੀ ਦਾ ਉਮੀਦਵਾਰ ਹੋਏਗਾ, ਉਸ ਨੂੰ ਅਗਰ ਉਤਾਰਦੇ ਟਿਕਟ ਦਿੰਦੀ ਹੈ ਤਾਂ ਅਸੀਂ ਉਸ ਦਾ ਜਿਹੜਾ ਹੈਗਾ ਸਵਾਗਤ ਕਰਾਂਗੇ ਔਰ ਭਾਰਤੀ ਜਨਤਾ ਪਾਰਟੀ ਲਈ ਅਸੀਂ ਜਿਹੜਾ ਹੈਗਾ ਉਸ ਦੇ ਨਾਲ, ਉਮੀਦਵਾਰ ਦੇ ਨਾਲ ਖੜਾਂਗੇ ਔਰ ਦਿਨ ਰਾਤ ਅਸੀਂ ਮਿਹਨਤ ਕਰਾਂਗੇ ਔਰ ਲੋਕ ਸਭਾ ਸੀਟ ਹੈ ਜਿਹੜੀ ਫਿਰੋਜ਼ਪੁਰ ਜਿੱਤ ਕੇ ਅਸੀਂ ਸ੍ਰੀ ਨਰਿੰਦਰ ਮੋਦੀ ਜੀ ਭਾਰਤੀ ਜਨਤਾ ਪਾਰਟੀ ਦੀ ਝੋਲੀ ਪਾਵਾਂਗੇ।